ਕੁੜੀ ਦੇ ਹੁੰਦਿਆਂ ਤਾਂ ਨਹੀਂ ਕੁਛ ਕਹਿਣਾ, ਮਗਰੋਂ ਤੇਰਾ ਦਿਮਾਗ ਸੁੱਤਰ ਮੈਂ ਕਰੂੰਗੀ। ਫੋਨ ਕੀਤਾ ਕਿ ਮੰਮੀ ਮੈਂ ਠੰਡੇ ਠੰਡੇ ਤੁਰ ਪਊਂਗੀ, ਤੇ ਅਜੇ ਤੱਕ ਲੱਗਦਾ ਕੋਈ ਫੋਨ ਹੀ ਨਹੀਂ ਆਇਆ, ਲੇਟ ਇੰਨੀ ਹੋ ਗਈ ਆ। ਨਹੀਂ ਆ ਕੀ ਘੂੰ ਘੂੰ ਕਰਨ ਡਿਆ ਵਾ। ਹੈਲੋ, ਹਾਂਜੀ ਪੁੱਤ, ਮੈਂ ਅੱਜ ਹੁਣੇ ਤੈਨੂੰ ਯਾਦ ਕੀਤਾ ਸੀ। ਮੈਂ ਕਿਹਾ ਸਵੇਰ ਦੀ ਤੁਰੀ ਆ ਤੇ ਅਜੇ ਤੱਕ ਆਈ ਨਹੀਂ ਗੀ। ਅੱਛਾ ਉਤਰ ਗਈ ਆ, ਚੱਲ ਆਉਂਦਾ ਤੇਰਾ ਵੀਰ, ਠਹਿਰ ਜਾ ਮੈਂ ਹੁਣੇ ਫੋਨ ਕਰਦੀ ਆ ਉਹਨੂੰ, ਬੰਬੀ ਤੇ ਗਿਆ ਵਾ ਤੇ ਆਉਂਦਾ ਵਾ। ਚੰਗਾ ਪੁੱਤ। ਮਨਦੀਪ, ਹਰਦੀਪ ਨੂੰ ਫੋਨ ਕਰ, ਪਵਨ ਬਾਹਰ ਆਈ ਆ, ਉਹਨੂੰ ਲੈ ਆਵੇ।
ਆ ਜਾ ਭੈਣਾ। ਚੱਲ ਗਾਈ ਤੇ ਨਵਾਈ ਗਈ, ਪੱਠੇ ਪਾ ਦਾਂ ਇਹਨੂੰ ਹੁਣ, ਫੇਰ ਮਾਤਾ ਨੇ ਕਹਿਣਾ ਪੱਠੇ ਪਾ ਜਾ। ਚੱਲ ਖਾ ਲਾ ਪੱਠੇ। ਹਾਏ ਬਾਹਰ ਤੇ ਧੁੱਪ ਬੜੀ, ਗੋਹਾ ਸੁੱਟਣਾ ਹੁਣ ਕੀ ਕਰਾਂ, ਰਹਿਣ ਦੇਣੀ, ਸ਼ਾਮਾਂ ਨੂੰ ਸੁੱਟ ਦੂੰਗੀ। ਹੁਣ ਤੇ ਧੁੱਪ ਬੜੀ ਚੜ ਗਈ, ਹੁਣ ਮੈਂ ਕੀ ਕਰਾਂ, ਰਹਿਣ ਹੀ ਦੇਣੀ। ਹਾਂਜੀ ਭੈਣ,
ਮੈਂ ਤੈਨੂੰ ਇੱਧਰੋਂ ਆਵਾਜ਼ਾਂ ਮਾਰਦੀ, ਤੂੰ ਇੱਧਰੋਂ ਕਿੱਧਰੋਂ ਨਿਕਲ ਆਈ ਆ?
ਮੈਂ ਤੇ ਗਾਈ ਨਵਾ ਕੇ ਆਈ ਆ ਤੇ ਗੋਹਾ ਲੱਗੀ ਸੁੱਟਣ, ਧੁੱਪ ਬੜੀ, ਮੈਂ ਹੁਣ ਸ਼ਾਮਾਂ ਨੂੰ ਸੁੱਟ ਲੂੰਗੀ।
ਚੱਲ ਠੀਕ ਹੈ, ਨਵਾ ਕੇ ਤੇ ਆਈ ਆ, ਤੇ ਫੋਨ ਕਰ ਹਰਦੀਪ ਨੂੰ, ਕੁੜੀ ਆਉਣ ਡਈ ਤੇ ਭਾਵੇਂ ਆਉਣ ਵਾਲੀ ਹੋਵੇ ਘਰ, ਕਦੇ ਦਾ ਹੀ ਉਹਦਾ ਫੋਨ ਆਇਆ ਆ।
ਲਿਆਓ ਲਿਆਓ ਮੈਂ ਲਾ ਦਾਂ। ਆ ਲਓ।
ਹੈਲੋ ਹਰਦੀਪ, ਮੈਂ ਤੈਨੂੰ ਫੋਨ ਡਈ ਆ ਕਰਨ ਇਸ ਕਰਕੇ ਕਿ ਤੇਰੀ ਭੈਣ ਦਾ ਕਦੇ ਦਾ ਫੋਨ ਆਇਆ ਆ ਤੇ ਉਹ ਆਉਣ ਡਈ ਆ ਤੇ ਉਹ ਭਾਵੇਂ ਤੁਰ ਕੇ
ਮੰਮੀ ਆਉਣਾ ਕੀ ਆ, ਆ ਗਈ ਆ ਤੇਰੇ ਬੂਹੇ ਅੱਗੇ ਜਾ ਕੇ ਵੇਖ।
ਆ ਗਈ ਆ ਉਹ?
ਹਾਂ ਹਾਂ, ਸਾਹਮਣੇ ਬੂਹੇ ਅੱਗੇ ਤੁਰੀ ਆਉਣੀ, ਮੈਂ ਪੈਲੀ 'ਚ ਵੇਖਣ ਡਿਆ, ਤੈਨੂੰ ਦੇਖ ਨਹੀਂ ਡਿਆ।
ਚੱਲ ਠੀਕ ਆ ਫਿਰ ਪੁੱਤ, ਆ ਜੀ ਘਰ ਤੇ ਫਿਰ ਠੰਡਾ ਠੁੰਡਾ ਕੋਈ ਲਿਆ ਭੈਣ ਵਾਸਤੇ।
ਚੰਗਾ ਮੰਮੀ।
ਚੱਲ ਠੀਕ ਆ। ਜੇ ਤੂੰ ਮੇਰੀ ਪਹਿਲੀ ਆਵਾਜ਼ ਤੇ ਆਵਾਜ਼ ਦੇ ਦਿੰਦੀ ਤੇ ਕੁੜੀ ਮੇਰੀ ਤੁਰ ਕੇ ਤਾਂ ਨਾ ਆਉਂਦੀ।
ਮੈਂ ਕਿਹੜਾ ਮੰਮੀ ਅੰਦਰ ਸੁੱਤੀ ਹਾਂ ਜਿਹੜੀ ਤੁਹਾਨੂੰ ਆਵਾਜ਼ ਨਹੀਂ ਦਿੱਤੀ? ਮੈਂ ਤਾਂ ਹਵੇਲੀ 'ਚ ਹਾਂ ਤੇ ਤੁਸੀਂ ਮੈਨੂੰ ਉੱਥੇ ਜਾ ਕੇ ਆਵਾਜ਼ ਮਾਰ ਲੈਂਦੇ।
ਬੜੀ ਸਿਆਣੀ ਆ ਤੂੰ, ਮੈਂ ਤੇਰੇ ਮਗਰ ਤੇ ਜਾਂਦੀ, ਤੈਨੂੰ ਨਹੀਂ ਪਤਾ ਕਿ ਮੈਂ ਆਵਾਜ਼ਾਂ ਮਾਰਨ ਡਈ ਆ ਤੇ ਤੂੰ ਮੈਨੂੰ ਆਵਾਜ਼ ਦਿੰਦੀ। ਤੇਰਾ ਦਿਮਾਗ ਕੁਝ ਜ਼ਿਆਦਾ ਹੀ ਖਰਾਬ ਹੋ ਗਿਆ ਵਾ, ਇਹ ਮੈਨੂੰ ਸੂਤਰ ਕਰਨਾ ਪੈਣਾ। ਵੇਖ ਇੱਕ ਗੰਦ ਕਿੰਨਾ ਪਿਆ ਵਾ ਬੈੱਡ ਦੇ ਉੱਤੇ। ਕੁੜੀ ਮੇਰੀ ਆਉਣ ਵਾਲੀ, ਪਹਿਲਾਂ ਬੈੱਡ ਦਾ ਖਲਾਰਾ ਚੁੱਕ ਤੇ ਫਿਰ ਉਹਦੇ ਵਾਸਤੇ ਕੁਛ ਬਣਾ।
ਕੋਈ ਗੱਲ ਨਹੀਂ ਮੰਮੀ, ਨਿਆਣਿਆਂ ਖਲਾਰਾ ਪਾਤਾ ਵਾ, ਮੈਂ ਚੁੱਕ ਦਿੰਨੀ ਆ। ਤੁਹਾਡੇ ਸਾਹਮਣੇ ਬੌਕਰ ਫੇਰ ਕੇ ਹਵੇਲੀ ਗਈ ਹਾਂ ਤੇ ਫੇਰ ਨਿਆਣਿਆਂ ਪਾਤਾ ਜੋ, ਕੋਈ ਨਹੀਂ ਮੈਂ ਚੁੱਕ ਦਿੰਨੀ।
ਅਕਲ ਤੇ ਕਿਤੇ ਹੈ ਹੀ ਨਹੀਂ, ਧੀ ਵੀ ਮੋਢੇ ਮੋਢੇ ਤੱਕ ਆਈ ਆ, ਉਹਨੂੰ ਤੇ ਕਿਤੇ ਇਹਨੇ ਪਾਣੀ ਦਾ ਗਲਾਸ ਨਹੀਂ ਕਹਿਣਾ ਕਿਸੇ ਨੂੰ ਭਰ ਕੇ ਫੜਾ ਨਾ, ਆਪ ਆਖਣਾ ਵਾ ਤੇ ਕੋਈ ਨਹੀਂ ਕੋਈ ਨਹੀਂ, ਇਸ ਤਰ੍ਹਾਂ ਹੀ ਬਸ ਕਰਦੀ ਰਹਿੰਦੀ, ਕੋਈ ਨਹੀਂ ਆਹ ਕਰ ਲੈਂਦੀ, ਕੋਈ ਨਹੀਂ। ਨੀ ਮੇਰੀ ਧੀ ਆ ਗਈ, ਨੀ ਮੈਂ ਉੱਠਾਂ, ਨੀ ਮੇਰੀ ਧੀ ਆਈ ਆ, ਸਦਕੇ ਜਾਵਾਂ, ਨੀ ਮੇਰੀ ਧੀ ਆਈ, ਮੈਂ ਮਰ ਜਾ, ਨੀ ਗਰਮੀ ਆਈ, ਨੀ ਮੇਰੀ ਧੀ ਆਈ, ਸੋਹਣੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੇਰਾ ਨਿੱਕਾ ਜਿਹਾ ਪੁੱਤ ਆਇਆ, ਨੀ ਮੇਰੇ ਪੁੱਤ ਨਿੱਕੇ ਨਿੱਕੇ। ਚੱਲ ਆ ਮੇਰੀ ਧੀ, ਬੜੀ ਗਰਮੀ ਆ, ਆ ਜਾ ਇੱਥੇ ਨਾ ਬਹਿ ਮੇਰੀ ਧੀ, ਬੜੀ ਗਰਮੀ ਆ, ਆ ਅੰਦਰ ਏਸੀ ਲੱਗਾ ਵਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਰ ਕੇ ਆਏ ਜੋ?
ਏਸੀ ਚਲਾਇਆ ਈ?
ਹਾਂ, ਤੁਰ ਕੇ ਆਏ।
ਚੱਲਣ ਡਿਆ ਮੰਮੀ।
ਚੱਲ ਠੀਕ ਹੈ, ਜੇ ਪਾਣੀ ਲਿਆ ਠੰਡਾ ਕੁੜੀ ਵਾ, ਠੰਡਾ ਲਿਆਵੀਂ, ਪਾਣੀ ਨਾ ਲੈ ਕੇ ਆ ਜੀ।
ਕੋਈ ਨੀ, ਠੰਡਾ ਲੈ।
ਬਹਿ ਜਾ ਇੱਥੇ ਮੇਰੀ ਧੀ, ਗਰਮੀ ਬੜੀ ਆ।
ਬੜੀ ਗਰਮੀ ਹੈ ਅੱਜ ਤੇ, ਜਾਨ ਨਿਕਲਣ ਦੀ ਗਰਮੀ ਨਾਲ ਕਿਤੇ।
ਅਜੇ ਤੇ ਤੂੰ ਆ ਠੰਡੇ ਠੰਡੇ ਗਈ ਆ, ਜੇ ਕਿਤੇ ਦੁਪਹਿਰੇ ਆਉਂਦੀ ਤੇ ਫਿਰ ਕੀ ਬਣਦਾ। ਹੋਰ ਸਭ ਠੀਕ ਠਾਕ ਆ?
ਸਭ ਠੀਕ ਠਾਕ ਬਸ।
ਨੀ ਲਿਆ ਨੀ ਠੰਡਾ ਲਿਆ ਕੇ ਕੁੜੀ ਨੂੰ ਪਿਆਲ।
ਆ ਲਓ ਜੀ।
ਤੈਨੂੰ ਪਤਾ ਤਾਂ ਹੈਗਾ ਮੈਂ ਸਪਰਾਈਟ ਨਹੀਂ ਪੀਂਦੀ ਹੈਗੀ, ਤੂੰ ਵੀ ਜਾਣ ਬੁੱਝ ਕੇ ਲੈ ਕੇ ਆਈ ਆ। ਮੈਨੂੰ ਪਾਣੀ ਗਲਾਸ ਲਿਆ ਦੇ।
ਮੰਮੀ ਸ਼ੋਭ ਨੂੰ ਘੱਲਿਆ ਤੇ ਫਿਰ ਉਹ ਇਹੋ ਲੈ ਆਇਆ, ਉਹ ਪਸੰਦ ਕਰ।
ਤੂੰ ਕਿਹਾ ਹੋਊਗਾ ਤਾਂ ਲੈ ਕੇ ਆਇਆ।
ਪਾਣੀ ਲਿਆ ਤੁਹਾਨੂੰ?
ਆਹੋ, ਨਾ ਨਿਆਣਿਆਂ ਨੂੰ ਵੀ ਦੇ ਦੇ।
ਨਿਆਣੇ ਉਹ ਬੈਠੇ, ਉਹ ਫੜਾ ਦਿੰਦੀ ਹਾਂ।
ਇੱਥੇ ਆਵਾਜ਼ ਮਾਰ ਲੈਂਦੇ ਆ।
ਕੋਈ ਨਹੀਂ, ਉੱਥੇ ਮੰਮੀ ਬੈਠੇ ਰਹਿਣ ਦੇ, ਲੜਨਾ ਹੀ ਆ ਇੱਥੇ ਵੀ ਇਹਨਾਂ ਨੇ।
ਚੱਲ ਠੀਕ ਹੈ।
ਆਰਾਮ ਨਾਲ ਉਹਨਾਂ ਨੂੰ ਚਾਅ ਹੀ ਬੜਾ ਇੰਨੇ ਕਿ ਖੁਸ਼ ਹੋ ਕੇ ਮਿਲੇ ਇੱਕ ਦੂਜੇ ਨੂੰ।
ਆ ਲਓ ਮੰਮੀ ਪਾਣੀ।
ਟਰੇ ਨਹੀਂ ਆਪਣੇ ਘਰ?
ਪੀ ਲਾ ਮੰਮੀ, ਫਿਰ ਕੀ ਹੋ ਗਿਆ, ਕੁਛ ਨਹੀਂ ਹੁੰਦਾ।
ਚੱਲ ਹੁਣ ਤੇ ਆਪਾਂ ਕੋਈ ਗੱਲ ਨਹੀਂ, ਜੇ ਕਿਤੇ ਕੋਈ ਹੋਵੇ ਲਾਗੇ ਤੇ ਕਿੱਡਾ ਬੁਰਾ ਲੱਗੇ ਬੰਦਾ।
ਨਹੀਂ, ਕੋਈ ਗੱਲ ਨਹੀਂ, ਆਪਾਂ ਘਰ ਦੇ ਹੀ ਆ, ਕਿਹੜਾ ਪ੍ਰਾਹੁਣੇ ਆ।
ਹੋਰ ਦੀਦੀ ਠੀਕ ਠਾਕ ਸਾਰੇ?
ਹਾਂ, ਸਭ ਠੀਕ, ਤੂੰ ਸੁਣਾ?
ਵੇਖ ਇਹਨੂੰ ਕਿੱਡੀਆਂ ਮੌਜਾਂ ਲੱਗੀਆਂ ਆ। ਇਹਨੂੰ ਪਤਾ ਨਾ ਮੈਨੂੰ ਮੰਮੀ ਨੇ ਹੁਣ ਕੁਛ ਕਹਿਣਾ ਨਹੀਂਗਾ, ਕਿੱਡਾ ਘਬਰ ਘਬਰ ਸਪਰਾਈਟ ਪੀਣ ਡਈ ਆ।
ਹੋਰ ਠੀਕ ਠਾਕ ਸਾਰੇ?
ਸਭ ਵਧੀਆ ਬਸ।
ਭਾਜੀ ਨੂੰ ਵੀ ਨਾਲ ਲੈ ਆਉਣਾ ਕਦੇ।
ਪਰ ਤੈਨੂੰ ਪਤਾ ਫਿਰ ਕੰਮਾਂ ਦੇ ਦੇਣੇ ਆ ਸਾਰਿਆਂ ਦੇ, ਐ ਸਰਦਾ ਨਹੀਂ, ਮੈਂ ਦੋ ਦਿਨ ਰਹਿਣਾ ਵਾ।
ਆਹੋ ਚਲੋ ਇਹ ਤਾਂ ਹੈ।
ਹਾਂ, ਬੂਹਾ ਢੋ ਦੇ ਭਾਬੀ, ਏਸੀ ਦੀ ਕੂਲਿੰਗ ਹੋ ਜੂ, ਬੜੀ ਗਰਮੀ ਆ।
ਇੰਨੀ ਜੇ ਇਹਨੂੰ ਅਕਲ ਹੁੰਦੀ ਤੇ ਘਾਟਾ ਕਾਹਦਾ ਸੀ?
ਹਾਏ ਮੰਮੀ, ਕੀ ਹੋ ਗਿਆ?
ਨਹੀਂ, ਇਹਨੂੰ ਨਹੀਂ ਪਤਾ ਕਿ ਮੈਂ ਬੂਹਾ ਬੰਦ ਕਰਾਂ।
ਫੇਰ ਕੀ ਹੋ ਗਿਆ, ਤੁਸੀਂ ਕਰ ਦੇਣਾ ਸੀ।
ਹੁਣ ਉੱਠ ਪਾ ਤਾਂ, ਕੁੜੀ ਨੂੰ ਕੋਈ ਚਾਹ ਪਾਣੀ ਬਣਾ ਕੇ ਦੇ, ਤੇ ਨਾਲ ਮੇਰੀ ਗੱਲ ਸੁਣ, ਥੋੜੇ ਜਿਹੇ ਪਕੌੜੇ ਕੱਢ ਲਈ।
ਬਣਾ ਲੈਂਦੀ ਮੰਮੀ।
ਨਾ ਨਾ, ਪਕੌੜੇ ਨਾ ਬਣਾਈ ਭਾਬੀ, ਚਾਹ ਘੁੱਟ ਕੇ ਬਣਾ ਕੇ ਲੈ, ਚਾਹ ਪੀਣੀ ਮੈਂ, ਪਕੌੜੇ ਨਹੀਂ ਖਾਣੇ।
ਕਿਉਂ, ਖਾਣੇ ਕਿਉਂ ਨਹੀਂ ਪਕੌੜੇ?
ਨਾ ਨਾ, ਇੰਨੀ ਗਰਮੀ ਪੈਣ ਡਈ ਉੱਤੋਂ ਮੇਰਾ ਬੀ ਪੀ ਵੱਧ ਜਾਂਦਾ, ਮੈਂ ਨਹੀਂ ਖਾਣੇ ਪਕੌੜੇ।
ਫਿਰ ਰੋਟੀ ਸਵਾਦ ਦੀ ਬਣਾ ਲਾ।
ਰੋਟੀ ਮੈਂ ਰਾਤ ਨੂੰ ਖਾਣੀ ਆ, ਸਿਰਫ ਮੈਂ ਚਾਹ ਘੁੱਟ ਪੀਣੀ ਬਸ।
ਮੈਂ ਇਸੇ ਕਰਕੇ ਤੈਨੂੰ ਕਹੀ ਨਾ, ਕੁੜੀ ਆਉਂਦੀ, ਕੁਛ ਮੰਗਵਾ ਲਾ ਖਾਣ ਵਾਸਤੇ।
ਕੋਈ ਨਹੀਂ,
ਮੈਂ ਕੁਝ ਖਾਣਾ ਹੀ ਨਹੀਂ ਤੇ ਫਾਇਦਾ ਕੀ ਮੰਗਾਉਣ ਦਾ।
ਮੈਂ ਕੋਈ ਗੱਲ ਨਹੀਂ ਦੀਦੀ, ਮੈਂ ਪਕੌੜੇ ਬਣਾ ਲੂੰਗੀ।
ਨਹੀਂ, ਤੂੰ ਪਕੌੜੇ ਰਹਿਣ ਦੇ, ਚਾਹ ਸਿੰਪਲ ਲਿਆ ਘੁੱਟ ਕੇ ਬਸ ਪੀਣੀ, ਪੀ ਕੇ ਘੜੀ ਲੰਮੇ ਪਈਏ ਬਸ। ਮੰਮੀ, ਪਾਣੀ ਪੁਣ ਪੁਣ ਪੀਨੀ ਹੈ?
ਮੇਰੇ ਇੱਥੇ ਲੱਗਦਾ ਮੈਂ ਕੁੱਟ-ਕੁੱਟ ਪਾਣੀ ਪੀਂਦੀ ਆ ਪੁੱਤ।
ਚੱਲ ਠੀਕ ਹੈ, ਪੀ ਲੈ ਜਿੱਦਾਂ ਪੀਣਾ।
ਲੰਮੇ ਪੈਣਾ ਹੀ ਘੜੀ ਫਿਰ, ਨਹੀਂ ਤਾਂ ਉੱਥੇ ਦੂਜੇ ਅੰਦਰ ਚਲ ਜਾ।
ਚਾਹ ਘੁੱਟ ਪੀ ਲਈਏ, ਫਿਰ ਪੈਨੇ ਆ।
ਚੱਲ ਠੀਕ ਹੈ। ਹੋਰ ਸਭ ਕਿਸ ਤਰ੍ਹਾਂ ਹੈ? ਪਨੀਰੀ ਪਨੂਰੀ ਬੀਜ ਲਈ ਆ?
ਹਾਂ, ਅੱਜ ਡਏ ਬੀਜਣ ਪਨੀਰੀ।
ਅੱਛਾ, ਤੇ ਕਿੱਦਾਂ ਚੁ ਕਣਕ ਵਧੀਆ ਤੇਰੀ ਵਿਕੀ ਆ?
ਹੂੰ।
ਪਤਾ ਨਹੀਂ ਮੈਂ ਕਿਹੜਾ ਕਦੀ ਹਿਸਾਬ ਪੁੱਛਿਆ ਵਾ। ਮੇਰੀ ਸੱਸ ਸਾਰਾ ਹਿਸਾਬ ਕਿਤਾਬ ਕਰੇ ਜਾਂ ਨਾ ਕਰੇ, ਮੈਂ ਨਹੀਂ ਕਦੀ ਟੈਨਸ਼ਨ ਲਈ।
ਅੱਛਾ।
ਮੈਨੂੰ ਵਰਤਣ ਨੂੰ ਦਿੰਦੇ ਆ, ਮੈਂ ਇੱਕ ਵਾਰ ਚੀਜ਼ ਮੰਗਣ ਤੋਂ ਪਹਿਲਾਂ ਮੈਨੂੰ ਚੀਜ਼ ਲਿਆ ਕੇ ਦਿੰਦੇ, ਮੈਂ ਨਹੀਂ ਕਦੀ ਪੁੱਛਿਆ।
ਤੈਨੂੰ ਕੁਛ ਆਂਦੀ ਤਾਂ ਨਹੀਂ ਤੇਰੀ ਸੱਸ?
ਨਾ, ਮੈਨੂੰ ਨਹੀਂ ਕਦੀ ਆਖਿਆ ਉਹਨੇ ਕੁਛ।
ਚੱਲ ਇਹ ਵੀ ਚੰਗਾ, ਮੇਰੀ ਧੀ ਕਰਮਾਂ ਵਾਲੀ ਆ।
ਬਸ ਤੇਰੇ ਵਰਗੇ ਨਹੀਂ ਉਹ 'ਚ ਲੱਛਣ ਹੈਗੇ ਮੰਮੀ।
ਹਾਏ ਹਾਏ, ਮੇਰੇ 'ਚ ਕੀ ਮਾੜੇ ਲੱਛਣ ਆ?
ਤੂੰ ਉਹਦੇ ਕਿੱਦਾਂ ਉੱਡ ਉੱਡ ਗਲ ਪੈਂਦੀ ਆ, ਉਹਦੇ ਗਲ ਲੀੜੇ ਵੇਖੇ ਕਿੱਦਾਂ ਦੇ ਤੈਨੂੰ ਨੀ ਦਿਖਦਾ ਮੇਰੇ ਉਹਦੇ ਗਲ ਲੀੜੇ?
ਤੇ ਕੀ ਹੋਇਆ ਆ ਗਰਮੀਆਂ ਦੇ ਵਿੱਚ? ਉਹ ਆਪ ਆਂਦੀ ਮੈਨੂੰ ਘਸੇ ਘਸੇ ਚਾਹੀਦੇ ਆ।
ਕਿਉਂ ਕਸੇ ਜੇ ਤੂੰ ਲਿਆ ਕੇ ਦਵੇਂ ਉਹ ਸੀ ਕੇ ਪਾਵੇ, ਗਲ ਉਹਦੇ ਲੀਰਾ ਪਾਈ ਫਿਰਦੀ ਆ, ਆਪਣੇ ਗਲ ਵੇਖ।
ਉਹਨੂੰ ਪੁੱਛ ਤੇ ਸਹੀ ਆਵਾਜ਼ ਮਾਰ ਕੇ, ਉਹਦੇ ਕੋਲ ਨਹੀਂ ਹੈਗੇ? ਉਹਨੂੰ ਮੈਂ ਨਹੀਂ ਕਹਿੰਦੀ ਲੈ ਕੇ ਆ।
ਤੂੰ ਸਿਆਲ ਦੇ ਵਿੱਚ ਜਦੋਂ ਜਾਣ ਡਿਆ ਨਾ, ਤੂੰ ਉਹਨੂੰ ਲੀੜੇ ਬਣਾ ਕੇ ਦੇ ਕਰ, ਘਰ ਪਾ ਕੇ ਘਸਾਵੇ। ਆਹ ਕੋਈ ਪਾਉਣ ਵਾਲੇ ਜਿਹੜੇ ਇਹਨੇ ਪਾਏ ਆ?
ਚੱਲ ਠੀਕ ਆ, ਸਵੇਰੇ ਚੱਲਾਂਗੀਆਂ ਸ਼ਹਿਰ, ਤੈਨੂੰ ਬਣਾ ਕੇ ਲਿਆ ਦੀ ਜਿਸ ਤਰ੍ਹਾਂ ਦੇ ਲਿਆ ਕੇ ਦੇਣੇ ਆ।
ਉਹ ਆਪ ਨਹੀਂ ਬਣਾ ਸਕਦੀ? ਤੂੰ ਉਹਨੂੰ ਪੈਸੇ ਉਹਦੇ ਹੱਥ ਧਰ। ਮੇਰੀ ਤੇ ਸੱਸ ਮੈਨੂੰ ਪੈਸੇ ਦਿੰਦੀ, ਲੈ ਪੁੱਤ ਨਾਲੇ ਆਪਣੇ ਬਣਾ ਨਾਲੇ ਮੇਰੇ ਬਣਾ ਕੇ ਲਿਆ। ਉਹਨੇ ਤਾਂ ਕਦੀ ਕਿਹਾ ਨਹੀਂ ਵੀ ਤੇਰੀ ਨਨਾਣ ਆਊ ਤੇ ਤੈਨੂੰ ਬਣਾ ਕੇ ਦਊਗੀ ਵੀ। ਮੈਂ ਵੀ ਤਾਂ ਨਨਾਣਾਂ ਵਾਲੀ ਹੈਗੀ ਆ।
ਉਹ ਆਪ ਹੀ ਆਂਦੀ ਸੀ ਦੀਦੀ ਆਊਗੀ ਤੇ ਮੈਂ ਫਿਰ ਬਣਾਉਣੇ ਆ ਕੱਪੜੇ।
ਵੇਖ ਲਾ ਮੰਮੀ ਇਹ ਨਹੀਂ ਸੋਚਦੀ ਵੀ ਮੈਂ ਚੱਲ ਆਏ ਗਏ ਦੇ ਸਾਹਮਣੇ ਨਾ ਬੇਇੱਜ਼ਤੀ ਕਰਾਂ, ਮੇਰੀ ਸਾਰੇ ਸਾਹਮਣੇ ਬੇਇੱਜ਼ਤੀ ਕਰੀ ਜਾਂਦੀ। ਵੇਖ ਲਾ ਮਾਸਾ ਨਹੀਂ ਸੋਚਦੀ। ਰੱਬਾ, ਮੇਰੀ ਕਿਸਮਤ ਕਿੱਦਾਂ ਦੀ ਲਿਖੀ ਓ। ਹੁਣ ਤੇ ਮੇਰੀ ਧੀ ਨੂੰ ਵੀ ਕਹਿਣ ਡੈ ਪਈ ਆ ਵੀ ਇਹ ਐਂ ਕਰਦੀ, ਐਂ ਕਰਦੀ। ਹਾਏ ਰੱਬਾ, ਮੈਂ ਕੀ ਕਰਾਂ, ਮੇਰੀ ਤੇ ਕਿਸਮਤ ਹੀ ਇੱਦਾਂ ਦੀ ਹੈ। ਚੱਲ ਮਣਾ, ਚਾਹ ਪਾ ਕੇ ਇਹਨਾਂ ਨੂੰ ਦੇਵਾਂ।
ਉਹ ਤੇਰੀ ਸਗੋਂ ਇੱਜ਼ਤ ਕਰਦੀ ਆ।
ਏਦਾਂ ਮੇਰੀ ਇੱਜ਼ਤ ਘਟਦੀ ਆ, ਹੁੰਦੀ ਨਹੀਂ ਆ। ਉਹਨੇ ਆਖਣਾ ਨਨਾਣ ਦੀ ਚਾਦਰੀ ਚੱਲਦੀ, ਨਨਾਣ ਆਉਂਦੀ ਫਿਰ ਲੀੜੇ ਪਾਉਂਦੇ।
ਚੱਲ ਕੋਈ ਗੱਲ ਨਹੀਂ, ਉਹਨੂੰ ਰੰਗ ਰੁੰਗ ਨਹੀਂ ਚੰਗੇ ਪਸੰਦ ਕਰਨੇ ਆਉਂਦੇ, ਭੈੜੇ ਭੈੜੇ ਰੰਗ ਲੈ ਆਉਂਦੀ ਏ।
ਤੈਨੂੰ ਤੇ ਬੜੇ ਪਸੰਦ ਆ।
ਵੇਖਾ ਕਦੋਂ ਦੀ ਗਈ, ਚਾਹ ਲੈ ਕੇ ਆਈ ਆ?
ਆ ਜਾਂਦੀ, ਕੁਛ ਨਹੀਂ ਹੋ ਗਿਆ, ਆ ਜਾਂਦੀ ਆ।
ਵੇਖਿਆ ਈ ਇਹਦੀ ਕੁੜੀ ਦੀ ਕਿੰਨੀ ਆਕੜ ਆ, ਕਿਤੇ ਮਿਲਣ ਆਈ ਆ।
ਮੰਮੀ, ਇਹਦੀ ਕੁੜੀ ਦਾ ਕੀ ਮਤਲਬ ਹੋ ਗਿਆ?
ਤੇ ਇਹਦੀ ਤੇ ਇਹਦੀ ਹੋਣੀ ਆ।
ਆਪਾਂ ਤਾਂ ਨਹੀਂ ਆਂਦੇ, ਉਹ ਸਾਡੇ ਪੁੱਤ ਨੂੰ ਆਣ ਕੇ ਉਹਨੇ ਮੰਨਿਆ ਨਾ ਵੀ ਮੇਰਾ ਵਾ, ਤੇ ਆਪਾਂ ਵੀ ਉਹਦੀ ਧੀ ਨੂੰ ਧੀ ਮੰਨਿਆ, ਸਾਡੀ ਆ ਉਹ, ਇਹਦੀ ਕਾਹਦੀ?
ਮੇਰੇ ਕੋਲ ਤਾਂ ਨਹੀਂ ਉਹ ਮੰਨੀ ਜਾਂਦੀ।
ਤੂੰ ਮੰਮੀ ਨਾ ਮੰਨ, ਮੈਂ ਤੇ ਮੰਨੀ।
ਤੇ ਨਾ ਮੈਨੂੰ ਚੰਗੀ ਲੱਗਦੀ ਉਹ, ਮੈਂ ਤੈਨੂੰ ਸਿੱਧੀ ਗੱਲ ਦੱਸਦਾ।
ਮੇਰੀ ਤੇ ਭਤੀਆ, ਮੈਂ ਤੇ ਵੇਖ ਲਾ ਉਹਦੇ ਵੰਨ ਸਵੰਨੀ ਰੀਝਾਂ ਲਾਉਂਦੀ, ਮੈਂ ਤਾਂ ਹੁਣ ਵੀ ਉਹਦੇ ਸੂਟ ਸੀ ਕੇ ਲਿਆਈ ਆ।
ਪਖੰਡ ਕਰਦੀ ਆ ਤੂੰ। ਉਹ ਰਹਿਣਾ ਤੇ ਬਗਾਨਾ ਖੂਨ ਹੀ ਆ, ਉਹ ਆਪਣੀ ਤੇ ਨਹੀਂ ਬਣ ਜਾਣੀ ਜਿੰਨਾ ਮਰਜ਼ੀ ਤੂੰ ਕਰ।
ਤੇ ਉਹ ਫਿਰ ਉਹਦੇ ਲਈ ਵੀ ਸਾਡਾ ਮੁੰਡਾ ਬਗਾਨਾ ਖੂਹ ਨਹੀਂ ਆ। ਮੁੰਡਾ ਸਾਡਾ ਨਹੀਂ ਪੜ੍ਹਦਾ, ਕੁੜੀ ਉਹ ਵੇਖ ਲਾ ਕੁੜੀ ਕਿੰਨਾ ਪੜ੍ਹਦੀ ਆ। ਉਹਨੇ ਹੀ ਅੱਜ ਤੁਹਾਡੇ ਪਿੰਡ 'ਚ ਤੁਹਾਡਾ ਨਾਂ ਰੋਸ਼ਨ ਕੀਤਾ ਵਾ, ਮੁੰਡੇ ਨੇ ਤਾਂ ਨਹੀਂ ਕੀਤਾ। ਉੱਥੇ ਤੇ ਉਹ ਹਰਦੀਪ ਦੀ ਕੁੜੀ ਵੱਜੀ ਆ, ਉੱਥੇ ਉਹ ਅਗਲੇ ਪਿਓ ਦੀ ਤੇ ਨਹੀਂ ਵੱਜੀ ਜਿਹੜਾ ਪਿੱਛੇ ਰਹਿ ਗਿਆ ਵਾ।
ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਮੇਰੇ ਪੁੱਤ ਦਾ?
ਠੀਕ ਹੈ।
ਆ ਕੁੜੀ ਦੀ ਆਕੜ।
ਆਕੜ ਕਾਹਦੀ ਮੰਮੀ, ਉਹ ਨਿਆਣੀ ਆ ਨਿੱਕੀ ਜੀ।
ਨਿਆਣੀ ਨਹੀਂ ਹੈਗੀ, ਮਾਂ ਨੇ ਆਖਿਆ ਹੋਣਾ ਵਾ ਤੈਨੂੰ ਮਿਲਣ ਆਈ ਆ। ਮਾਂ ਵੀ ਕੰ ਕੰਧਾਂ ਨਾਲ ਲੱਗੀ ਰਹਿੰਦੀ ਮਾਂ, ਤੈਨੂੰ ਕੀ ਪਤਾ।
ਚਲ ਆਈ ਤਾਂ ਹੈ ਨਾ।
ਮੈਂ ਹੀ ਉਹਨੂੰ ਸੂਤਰ ਕਰਕੇ ਰੱਖਦੀ ਆ। ਬੜਾ ਦਿਮਾਗ ਖਰਾਬ ਹੀ, ਚਾਰ ਦਿਨ ਰਹਿ ਗਏ ਤੇ ਵੇਖੀ।
ਕੋਈ ਨਹੀਂ, ਚੰਗੀ ਭਲੀ ਹੈ, ਤੈਨੂੰ ਇੰਨੀ ਨਹੀਂ ਚੰਗੀ ਲੱਗਦੀ।
ਤੁਹਾਨੂੰ ਮੈਂ ਉਦਣ ਕਹਿੰਦੀ ਹਾਂ ਨਾ ਵੀ ਕੁੜੀ ਨਾਲ ਨਾ ਲਿਆਓ, ਉਹਦੀ ਨਾਨੀ ਨੂੰ ਦੇ ਦਿਓ। ਕੱਲ ਨੂੰ ਜਵਾਨ ਹੋਣ ਡਈ ਆ, ਜ਼ਿੰਮੇਵਾਰੀ ਪਤਾ ਕਿੰਨੀ ਆ।
ਤੇ ਮੰਮੀ ਜੇ ਆਪਾਂ ਕੁੜੀ ਨਾ ਲਿਆਉਂਦੇ ਤੇ ਉਹ ਸਾਡਾ ਪੁੱਤ ਆਣ ਕੇ ਸਾਂਭਦੀ।
ਤੇ ਸਾਂਭਣਾ ਨਹੀਂ ਸੀ ਉਹਨੇ, ਸਾਨ ਕਰਨਾ ਸੀ, ਜਾਇਦਾਦ ਦੀ ਮਾਲਕ ਬਣੀ ਆ।
ਤੇ ਜਿੱਦਾਂ ਦਾ ਤੁਹਾਨੂੰ ਇਹ ਬੱਚਾ ਨਾ, ਉਦਾਂ ਦਾ ਹੀ ਉਹ ਮਾਂ ਨੂੰ ਉਹ ਬੱਚਾ ਹੈ। ਉਹਨੇ ਇਹ ਬੱਚੇ ਦੀ ਮਾਂ ਬਣ ਕੇ ਵਿਖਾ ਲਿਆ, ਪਰ ਤੇਰੇ ਕੋਲ ਉਹ ਕੁੜੀ ਦੀ ਦਾਦੀ ਨਹੀਂ ਬਣਿਆ ਗਿਆ।
ਹਮ। ਇਹ ਚਾਹ ਧਰੀ ਓ ਕਿ ਮਾਂ ਧਰੇ ਈ? ਇਸ ਤਰ੍ਹਾਂ ਜਿੱਲੇ ਕੰਮ ਕਰਦੀ ਓ।
ਬਸ ਕਰ ਮੰਮੀ, ਪਹਿਲੀ ਵੀ ਇਸੇ ਕਰਕੇ ਗਈ ਸੀ ਅਸੀਂ। ਮੈਂ ਤੇ ਆਨੀ ਵੀ ਮੇਰੇ ਭਰਾ ਦਾ ਘਰ ਵਸਿਆ ਰਵੇ, ਤੂੰ ਤੇ ਕੋਈ ਵੀ ਨਹੀਂ ਵਸਣ ਦੇਣੀ ਲੱਗਦਾ ਇੱਥੇ। ਆਪਣੇ ਆਪ ਨੂੰ ਢਾਲ, ਉਮਰ ਦੇ ਹਿਸਾਬ ਨਾਲ ਬੰਦੇ ਨੂੰ ਢਾਲਣਾ ਪੈਂਦਾ ਵਾ, ਇਹ ਪ੍ਰਧਾਨਗੀਆਂ ਛੱਡਣੀਆਂ ਪੈਂਦੀਆਂ ਵਾ। ਤੂੰ ਆਨੀ ਮੇਰੇ ਹੱਥ 'ਚ ਸਭ ਕੁ ਰਵੇ, ਮੇਰੀ ਪ੍ਰਧਾਨਗੀ ਇੱਥੇ ਚੱਲੇ, ਤੈਨੂੰ ਛੱਡਣੀ ਪੈਣੀ ਆ, ਨਹੀਂ ਤੇ ਇੱਥੇ ਉਹਦਾ ਘਰ ਨਹੀਂ ਵਸਣਾ। ਹੁਣ ਬੱਚੇ ਜਵਾਨ ਹੁੰਦੇ, ਥੋੜਾ ਢਲੋ।
ਚਾਹ ਤੇ ਬਣ ਗਈ, ਪਾ ਕੇ ਮੰਮੀ ਨੇ ਤਾਂ ਬੋਲੀ ਜਾਣਾ ਨਾ ਫਿਰ ਨਹੀਂ ਤੇ। ਹਜੇ ਤੇ ਸ਼ੁਕਰ ਹੀ ਦੀਦੀ ਨੇ ਕਹਿਤਾ ਕਿ ਨਾ ਪਕੌੜੇ ਬਣਾ, ਨਹੀਂ ਤੇ ਮੰਮੀ ਤਾਂ ਆਂਦੀ ਪਕੌੜੇ ਬਣਾ ਹੀ ਬਣਾ। ਮੰਮੀ ਨੂੰ ਪਤਾ ਮੈਂ ਕਿਹੜਾ ਗਰਮੀ 'ਚ ਕਰਨਾ, ਆਪੇ ਕਰਦੀ ਰਹੂਗੀ। ਮੇਰਾ ਇਰਾਦਾ ਇਹ 'ਚ ਦੋ ਕੁ ਬਿਸਕੁਟ ਰੱਖ ਲੈਂਦੀ, ਕੁੜੀ ਨੂੰ ਫੜਾ ਦੂੰਗੀ ਇੱਧਰੋਂ। ਕੁੜੀ ਨੂੰ ਜੇ ਚੀਜ਼ ਮੰਗ ਲਈ ਤੇ ਮਾਤਾ ਨੇ ਤੜਫ ਉੱਠਣਾ। ਲੁਕਾ ਕੇ ਰੱਖ ਲਈ, ਉਹਦਾ ਵੀ ਨਿਆਣੀ ਦਾ ਜੀ ਕਰਦਾ ਹੀ ਆ ਖਾਣ ਨੂੰ। ਆ ਲਓ ਮੰਮੀ ਚਾਹ ਫੜ ਲਓ ਦੀਦੀ।
ਫੜ ਲਾ ਪਵਨ ਚਾਹ ਤੇ ਫਿਰ ਉੱਥੇ ਨਹਾ ਧੋ ਕੇ ਤੇ ਘੜੀ ਲੰਮੇ ਪੈ ਜਾ, ਜੇ ਨਹੀਂ ਰੋਟੀ ਖਾਣੀ ਅਜੇ ਤੇ।
ਨਹੀਂ, ਰੋਟੀ ਨਹੀਂ ਖਾਣੀ, ਬਸ ਮੈਂ ਹੁਣ ਲੰਮੇ ਪੈਣਾ ਘੜੀ ਕੁ, ਫਿਰ ਸ਼ਾਮਾਂ ਨੂੰ ਵੇਖਾਂਗੇ ਰੋਟੀ।
ਹਰਦੀਪ ਹੁਣਾਂ ਨੂੰ ਫੋਨ ਕਰ ਦੇਣਾ ਸੀ ਕਿ ਆਈ ਆ ਭੈਣ ਘਰ ਤੁਹਾਡੀ।
ਮੰਮੀ ਬੱਤੀ ਆਉਂਦੀ ਆ, ਆਂਦੇ ਸ਼ਾਮਾਂ ਨੂੰ ਬੱਤੀ ਬੰਦ ਹੋਣੀ ਆ। ਉਹ ਇੱਥੇ ਨਹੀਂ, ਦੂਜੇ ਪਿੰਡ ਜਿਹੜੀ ਪੈਲੀ ਉਹ 'ਚ ਗਏ ਆ, ਤੇ ਆਂਦੇ ਫਿਰ ਮੈਂ ਆ ਜਾਂਦੇ ਆ।
ਚੱਲ ਠੀਕ ਹੈ।
ਚਾਹ ਲੈ ਲਓ ਮੰਮੀ ਤੁਸੀਂ।
ਆ
ਵੀ ਤੂੰ ਨੀ ਚਾਹ ਲਿਆਈ ਆਪਣੀ?
ਮੈਂ ਕਿਹਾ ਮੈਂ ਨਹਾ ਕੇ ਪੀਨੀ ਆ ਚਾਹ, ਹਜੇ ਨਹੀਂ ਜੀ ਕਰਨ ਡਿਆ।
ਚੱਲ ਨਹਾ ਲਓ, ਕੋਈ ਗੱਲ ਨਹੀਂ, ਤੁਸੀਂ ਜਾਓ।
ਨਾ।
ਭਾਂਡੇ ਰੱਖ ਲੈ ਤੇ ਇੱਕ ਵਾਰ ਮਾਂਜ ਮੂੰਜ ਲੈ ਆਪਣੇ ਤੇ ਫਿਰ ਨਹਾਉਣ ਵੱਲ ਹੋਵੀਂ।
ਚਲੋ ਕੋਈ ਨੀ, ਮਾਂਜ ਲੈਣੀ।
ਤੂੰ ਏਦਾਂ ਕਰ, ਤੂੰ ਪਹਿਲਾਂ ਨਹਾ ਲਾ।
ਕੋਈ ਨੀ, ਮੈਂ ਨਹਾ ਲੈਣੀ, ਤੂੰ ਨਹਾ ਲੈਂਦੇ ਇਹਨੂੰ ਪਹਿਲਾਂ ਭਾਬੀ ਨੂੰ।
ਨਹੀਂ, ਫੇਰ ਵਿਚਾਰੀ ਨਹਾ ਕੇ ਤੇ ਫੇਰ ਗ- ਗਰਮੀ ਚ ਭਾਂਡੇ ਮਾਂਜਣ ਵੜੂਗੀ।
ਨਹੀਂ ਦਾ ਜਾਓ ਦੀਦੀ, ਤੁਸੀਂ ਨਹਾ ਲਓ, ਮੈਂ ਭਾਂਡੇ ਧੋ ਲਾਂ ਚ।
ਚੱਲ ਠੀਕ ਹੈ।
ਇੱਥੇ ਮੇਰੀ ਗੱਲ ਸੁਣ, ਬਹਿ ਜਰਾ। ਨਹੀਂ, ਤੈਨੂੰ ਮੈਂ ਜਦੋਂ ਇੱਕ ਵਾਰ ਸਮਝਾਇਆ ਸੀ, ਹੈਂ, ਤੂੰ ਜ਼ਰੂਰੀ ਆ ਕੱਪੜੇ ਪਾਉਣੇ ਸੀ ਉਹਦੇ ਸਾਹਮਣੇ? ਤੈਨੂੰ ਆਪਣੇ ਘਰ ਦਾ ਨਹੀਂ ਪਤਾ ਲੱਗਦਾ ਕਿੱਡੀ ਉਹਦੇ ਗਾੜੀ ਭੋਲਾ ਜਿਹਾ ਮੂੰਹ ਬਣਾ ਕੇ ਤੁਰੀ ਫਿਰਦੀ ਆ। ਉਹਨੇ ਦੋ ਦਿਨ ਰਹਿਣਾ ਵਾ, ਹੁਣ ਮੈਂ ਤੈਨੂੰ ਕਹਿਣਾ ਤਾਂ ਕੁਝ ਨਹੀਂ, ਬਾਅਦ ਚ ਤੈਨੂੰ ਮੈਂ ਸੂਤਰ ਕਰੂੰਗੀ, ਵੇਖੀ ਕਿਸ ਤਰ੍ਹਾਂ ਕਰੀਦਾ ਹੁੰਦਾ ਵਾ।
ਮੰਮੀ, ਮੈਨੂੰ ਪਤਾ ਨਹੀਂ ਦੀਦੀ ਦੇ ਆਉਣ ਦਾ ਤੇ ਮੈਂ ਤੁਹਾਡੇ ਸਾਹਮਣੇ ਡੰਗਰ ਨਵਾ ਕੇ ਆਈ ਹਾਂ।
ਡੰਗਰ ਨਵਾ ਕੇ ਆਈ, ਡੰਗਰ ਨਵਾ ਕੇ ਆਈ, ਇੱਕੋ ਗੱਲ ਨੂੰ ਲਈ ਜਾਂਦੀ ਆ। ਜਾ ਜਾ ਕੇ ਨਹਾ ਕੇ ਚੱਜ ਦੇ ਕੱਪੜੇ ਪਾ ਲਾ। ਪਖੰਡ ਕਰਦੀ ਆ। ਕੁੜੀ ਦੇ ਹੁੰਦਿਆਂ ਤਾਂ ਨਹੀਂ ਕੁਛ ਕਹਿਣਾ, ਮਗਰੋਂ ਤੇਰਾ ਦਿਮਾਗ ਸੁੱਤਰ ਮੈਂ ਕਰੂੰਗੀ। ਕੁੜੀ ਵੀ ਜਿਹੜੀ ਮੇਰੀ ਹੈ ਨਾ, ਭਾਬੀ ਹੈ ਭਾਬੀ ਹੈ ਕਰਦੀ, ਪਖੰਡ ਕਰਦੀ ਆ।